ਲਓ ਜੀ, ਅੱਜ ਤੱਕ ਪਿਆਰ ਦੇ ਵਿੱਚ ਸਿਰਫ ਦਿਲ ਹੀ ਚੋਰੀ ਹੁੰਦੇ ਸੀ, ਪਰ ਹੁਣ ਤੁਹਾਨੂੰ ਪਤਾ ਪਿਆਰ ਦੇ ਨਾਲ ਨਾਲ, ਦਿਲ ਦੇ ਨਾਲ ਨਾਲ ਹੁਣ ਤਾਂ ਪੈਸੇ ਵੀ ਚੋਰੀ ਹੋਣ ਲੱਗ ਗਏ ਆ। ਆ ਇੱਕ ਸੁਨਿਆਰਾ ਜੋ ਪਹਿਲਾਂ ਹੀ ਵਿਆਹਿਆ ਵਰਿਆ ਸੀ, ਉਹਦੀ ਦੋਸਤੀ ਇੱਕ ਵਿਆਹ ਦੇ ਵਿੱਚ ਇੱਕ ਹੋਰ ਔਰਤ ਦੇ ਨਾਲ ਹੋ ਜਾਂਦੀ ਆ ਤੇ ਉਹ ਸੁਨਿਆਰਾ ਬੜਾ ਖੁਸ਼ ਹੁੰਦਾ ਕਿ ਮੇਰੇ ਜਾਲ ਵਿੱਚ ਇੱਕ ਹੋਰ ਹਸੀਨਾ ਫਸ ਗਈ ਆ। ਤੇ ਉਹ ਫਿਰ ਵਿਆਹ ਦੇ ਵਿੱਚ ਉਸ ਹਸੀਨਾ ਦੇ ਨਾਲ ਆਪਣਾ ਨੰਬਰ ਚੇਂਜ ਕਰਦਾ, ਉਹਦੇ ਤੋਂ ਉਹਦਾ ਨੰਬਰ ਲੈਂਦਾ ਤੇ ਆਪਦਾ ਨੰਬਰ ਉਹਨੂੰ ਦਿੰਦਾ। ਫਿਰ ਦੋਨੇ WhatsApp 'ਤੇ ਗੱਲਾਂ ਕਰਨ ਲੱਗਦੇ ਆ ਇੱਕ ਦੂਜੇ ਦੇ ਨਾਲ, ਇੱਕ ਦੂਜੇ ਦੇ ਨੇੜੇ ਆਉਂਦੇ ਆ। ਤੇ ਫਿਰ ਉਹ ਸੋਚਦਾ ਕਿ ਕਿਸੇ ਨਾ ਕਿਸੇ ਤਰੀਕੇ ਇਸ ਹਸੀਨਾ ਨੂੰ ਮਿਲਿਆ ਜਾਵੇ। ਤਾਂ ਫਿਰ ਇੱਕ ਦਿਨ ਉਸ ਸੁਨਿਆਰੇ ਦੀ ਘਰ ਵਾਲੀ ਆਪਦੇ ਪੇਕੇ ਚਲੀ ਜਾਂਦੀ ਆ। ਸੁਨਿਆਰੇ ਨੂੰ ਹੁੰਦਾ ਕਿ ਅੱਜ ਮੇਰੇ ਕੋਲੇ ਮੌਕਾ, ਮੈਂ ਆਪਣੀ ਦੋਸਤ ਨੂੰ ਮਿਲਾਂ। ਤਾਂ ਜਦੋਂ ਉਹ ਆਪਣੀ ਦੋਸਤ ਸਾਹਮਣੇ ਡਿਮਾਂਡ ਰੱਖਦਾ ਕਿ ਅੱਜ ਮੇਰੇ ਘਰ ਵਾਲੀ ਘਰੇ ਨਹੀਂ, ਆਪਾਂ ਮਿਲੀਏ, ਤਾਂ ਉਹਦੀ ਉਹ ਦੋਸਤ, ਉਹਦੀ ਉਹ ਗਰਲਫਰੈਂਡ ਉਹਨੂੰ ਕਹਿੰਦੀ ਆ ਕਿ ਆਪਾਂ ਤੇਰੇ ਘਰੇ ਮਿਲੀਏ। ਭਾਵੇਂ ਕਿ ਸੁਨਿਆਰਾ ਉਹਨੂੰ ਕਹਿੰਦਾ ਕਿ ਆਪਾਂ ਕਿਤੇ ਬਾਹਰ ਕਿਸੇ ਹੋਰ ਜਗ੍ਹਾ ਮਿਲੀਏ, ਪਰ ਉਹ ਕਹਿੰਦੀ ਨਾ, ਤੇਰੇ ਘਰੇ ਹੀ ਆਉਣਾ ਮੈਂ। ਤਾਂ ਸੁਨਿਆਰਾ ਮੰਨ ਜਾਂਦਾ, ਕਿਉਂਕਿ ਉਹ ਤਾਂ ਉਹਦਾ ਪਿਆਰ ਸੀ, ਘਰ ਵਾਲੀ ਤਾਂ ਪੇਕੇ ਗਈ ਹੋਈ ਸੀ। ਤਾਂ ਉਹ ਕੁੜੀ ਸੁਨਿਆਰੇ ਦੇ ਘਰੇ ਆ ਜਾਂਦੀ ਆ। ਸੁਨਿਆਰਾ।